ਪੰਜਾਬ ਪੁਲਿਸ ਨੇ 2025 ਦੇ ਵਿੱਚ ਸਟੇਟ ਦੇ ਵਿੱਚ ਪੀਸ ਤੇ ਹਾਰਮਨੀ ਬਣਾ ਕੇ ਰੱਖੀ ਸਾਰੇ 12 ਟੈਰਰ ਇਨਸੀਡੈਂਟਸ ਜਿਹੜੇ ਸਾਲ ਦੇ ਦੌਰਾਨ ਹੋਏ ਉਹਨਾਂ ਨੂੰ ਟ੍ਰੇਸ ਕੀਤਾ ਗਿਆ ਤੇ ਪ੍ਰੋਐਕਟਿਵ ਮੈਨਰ ਦੇ ਵਿੱਚ ISI ਸਪான்ਸਰਡ ਟੈਰਰ ਮੋਡਿਊਲਸ ਨੂੰ ਬਸਟ ਕੀਤਾ ਗਿਆ ਜੁਧ ਨਸ਼ਾ ਵਿਰੁੱਧ ਦੇ ਅੰਤਰਗਤ 30000 ਤੋਂ ਵੱਧ ਐਫਆਈਆਰਾਂ ਦਰਜ ਹੋਈਆਂ ਤੇ ਤਕਰੀਬਨ 40000 ਅਰੇਸਟਾ ਹੋਈਆਂ 2000 ਕਿਲੋ ਦੀ ਹੀਰੋਇਨ ਰਿਕਵਰੀ ਪੰਜਾਬ ਦੀ ਜਿਹੜੀ ਇੰਡੀਆ ਦੀ 2/3rds ਆਫ ਰਿਕਵਰੀ ਵਾਸ ਡਨ ਇਨ ਪੰਜਾਬ ਸਟੇਟ ਤੇ ਪੰਜਾਬ ਦੀ ਕਰਿਕਸ਼ਨ ਰੇਟ ਅੰਡਰ ਐਨਡੀਪੀਐਸ ਐਕਟ ਵਾਸ 88% ਪੰਜਾਬ ਨੇ ਸੇਫ ਪੰਜਾਬ ਦੇ 10000 ਤੋਂ ਵੱਧ ਐਫਆਈਆਰ ਸਟਾਰਟ ਹੋਈਆਂ 416 ਗੈਂਗਸਟਰ ਮੋਡਿਊਸ ਬਸਟ ਕਰਕੇ 992 ਗੈਂਗਸਟਰਸ ਅਰੈਸਟ ਹੋਏ देयर हैज बीन ਅ ਫਾਲ ਇਨ ਆਲਮੋਸਟ ਆਲ ਹੈਡਸ ਆਫ ਕ੍ਰਾਈਮ ਮਰਡਰ 8.7% ਕਿਡਨਾਪਿੰਗ 10.6% 스내ਚਿੰਗ 19% ਤੇ ਥੈਫਟ 34% ਸਾਈਬਰ ਫਰਾਡ ਦੇ ਵਿੱਚ ਜਿਹੜਾ ਲੀਨ ਅਮਾਉਂਟ ਹੈਗਾ ਉਹ 80 ਕਰੋੜ ਦਾ 19% ਜਿਹੜਾ ਕੰਟਰੀ ਦੇ ਵਿੱਚ ਪੰਜਾਬ ਦੀ ਰੈਂਕਿੰਗ 4ਥ ਹੈਗੀ ਅ ਇਨ ਦੀ ਆਫਟਰ ਮੈਥ ਆਫ ਆਪਰੇਸ਼ਨ ਸਿੰਦੂਰ ਚੈਲੈਂਜਿੰਗ ਇੰਟਰਨਲ ਸਕਿਉਰਟੀ এনवायरमेंट ਦੇ ਬਾਵਜੂਦ ਪੰਜਾਬ ਪੁਲਿਸ ਨੇ 2025 ਦੇ ਵਿੱਚ ਸੂਬੇ ਦੇ ਵਿੱਚ ਅਮਨ ਤੇ ਸ਼ਾਂਤੀ ਬਣਾ ਕੇ ਰੱਖੀ ਤੇ ਟ੍ਰੈਂਡਰਸ ਪ੍ਰੈਸ਼ਰ ਆਫ ਆਈਐਸਆਈ ਫ্রম ਅਕ੍ਰੋਸ ਦਾ ਬਾਰਡਰ ਵਾਸ ਮੈਟ ਸਕਸੈਸਫੁਲੀ ਬਾਈ ਪ੍ਰੋਐਕਟਿਵ ਬਸਟਿੰਗ ਆਫ ਟਰੋਰ ਮੋਡਿਊਲਸ ਸਾਲ ਦੇ ਵਿੱਚ 19 ਗੈਰਲ ਮੋਡਿਊਲਸ ਬਸਟ ਕੀਤੇ ਗਏ 131 ਪਰਸਨਸ ਅਰੈਸਟ ਹੋਏ ਰਿਕਵਰੀ ਆਫ 9 ਰਾਈਫਲਸ 188 ਰਿਵੋਲਵਰਸ 12 ਆਈਈਡੀਜ਼ 11.62 ਕਿਜੀਸ ਆਰਡੀਐਕਸ 54 ਹੈਂਡ ਗ੍ਰੇਨੇਡਸ 32 ਡਟੋਨੇਟਰਸ 4 ਰਾਕਟ ਪ੍ਰੋਪਰਪਰਟੀ ਗ੍ਰੇਨੇਡਸ ਦੋ ਟਾਈਮਰ ਸਵਿਚਸ 3 ਇਨ ਵਾਕੀ ਟਾਕੀ ਤੇ 8 ਰਿਮੋਟ ਕੰਟਰੋਲ ਡਿਵਾਈਸਸ ਰਿਕਵਰ ਕੀਤੀਆਂ ਗਈਆਂ ਜੋ ਦੇਸ਼ਿਆ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਬੇਹਤ ਸਕਸੈਸਫੁਲ ਕੈਂਪੇਨ ਅਗੇਂਸਟ ਡਰੱਗਸ ਚੱਲ ਰਿਹਾ ਹੈਗਾ ਉਸ ਦੇ ਵਿੱਚ 29784 ਐਫਆਈਆਰਾਂ ਦਰਜ ਹੋਈਆਂ ਤੇ 39867 ਪਰਸੈਂਟਸ ਹੈਵ ਬੀਨ ਅਰੈਸਟਡ ਰਿਕਵਰੀ 221 ਕਿਜੀ ਹਿਓਇਨ 26 ਕਿਜੀ ਆਇਸ 698 ਕਿਜੀ ਓਪੀਅਮ 35000 ਕਿਜੀ ਪੋਪੀ ਹਸਕ 55.78 ਲੱਖ ਪिल्स ਕੈਪਸੂਲ ਤੇ 16.8 ਕਰੋੜ ਡਰਗ ਮਨੀ ਰਿਕਵਰ ਹੋਇਆ ਹੈ ਕਨਵਿਕਸ਼ਨ ਰੇਟ ਪੰਜਾਬ ਦੀ 88 ਪਰਸੈਂਟ ਤੇ ਇੰਡੀਆ ਦੇ ਵਿੱਚ ਹਾਈਐਸਟ ਕਨਵਿਕਸ਼ਨ ਰੇਟ ਹੈਗੀ ਨਾਲ ਦੀ ਨਾਲ ਫੋਕਸ ਪ੍ਰੋਪਰਟੀ ਫ੍ਰੀਜ਼ਿੰਗ ਤੇ ਤੇ ਰੀਹੈਬਿਲੀਟੇਸ਼ਨ ਆਫ ਵਿਕਟਿਮਸ ਤੇ ਰਿਆ ਹੈਗਾ تقریبا 213 ਕਰੋੜ ਦੀ ਪ੍ਰੋਪਰਟੀ 568 ਡਰਗਸ ਸਮਗਲਰਸ ਦੀ ਇਸ ਸਾਲ ਫ੍ਰੀਜ਼ ਕੀਤੀ ਗਈ ਜਿਹੜੇ ਕਿ ਅਗੇਨ ਸਾਰੇ ਦੇਸ਼ ਵਿੱਚ ਹਾਈਐਸਟ ਹੈਗੀ 73000 ਤੋਂ ਵੱਧ ਲੋਕਾਂ ਨੂੰ ਯਾ ਡੀ ਐਡਿਕਸ਼ਨ ਸੈਂਟਰ ਯਾ ਓਟ ਸੈਂਟਰ ਦੇ ਵਿੱਚ ਰੈਫਰ ਕੀਤਾ ਗਿਆ ਥਰੂ ਦੀ ਅਫਰਟਸ ਆਫ ਪੰਜਾਬ ਪੁਲਿਸ ਹੈਲਥ ਡਿਪਾਰਟਮੈਂਟ এডਿਕੇਸ਼ਨ ਡਿਪਾਰਟਮੈਂਟ ਦੇ ਨਾਲ ਮਿਲ ਕੇ ਪੰਜਾਬ ਪੁਲਿਸ ਨੇ ਡਰਗ ਟ੍ਰਾਫਿਕਿੰਗ ਦੇ ਖਿਲਾਫ ਜਿਹੜਾ ਯੁੱਧ ਹੈਗਾ ਉਸ ਨੂੰ ਨਿਰੰਤਰ ਇਸ ਸਾਲ जारी ਰੱਖਿਆ ਹੈ ਤੇ ਜ਼ੀਰੋ ਟੋਲਰੈਂਸ ਅਪਰੋਚ ਅਡਾਪਟ ਕੀਤੀ ਗਈ ਹੈ ਆਰਗੇਨਾਈਜ਼ਡ ਕ੍ਰਾਈਮ ਦੇ ਪ੍ਰਤੀ ਸਾਰੇ ਜਿਹੜੇ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਕੇਸਸ ਉੱਟ ਰੇਸ ਹੋਈ ਹੈਗੇ 992 ਜਿਹੜੇ ਪਰਸਨਸ ਦੀ ਅਰੈਸਟ ਹੋਈ ਹੈ 416 ਗੈਂਗਸਟਰ ਮੋਡਿਊਲਸ ਬਸਟ ਕੀਤੇ ਗਏ ਹੈਗੇ 252 ਵਹੀਕਲਸ ਤੇ 620 ਵੈਪਨਸ ਰਿਕਵਰ ਹੋਏ ਆ ਪੰਜਾਬ ਪੁਲਿਸ ਦਾ ਫੋਕਸ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਰੈੱਡ ਕਾਰਨਰ ਬਲੂ ਕਾਰਨਰ ਨੋਟਿਸਸ ਇਸ਼ੂ ਕਰਕੇ ਜਿਹੜੇ ਕ੍ਰਿਮੀਨਲਸ ਬਾਹਰ ਬੈਠੇ ਹਨ ਜਿਹੜੇ ਕ੍ਰਿਮੀਨਲ ਨੋਟਸ ਦੇ ਜਿਹੜੇ ਸਰਗਨ ਹੈਗੇ ਉਹਨਾਂ ਨੂੰ ਇੰਡੀਆ ਲਿਆਂਦੇ ਵਿੱਚ ਕਾਫੀ ਹੱਦ ਤੱਕ ਸਫਲਤਾ ਪ੍ਰਾਪਤ ਹੋਈ ਹੈ ਤੇ ਕਈ ਨੋਟੇਬਲ ਲੋਕਾਂ ਨੂੰ ਇੰਡੀਆ ਦੇ ਵਿੱਚ ਰਿਪੋਰਟ ਕਰਾਇਆ ਗਿਆ ਹੈ ਆ ਓਵਰਆਲ ਕ੍ਰਾਈਮ ਦੇ ਵਿੱਚ ਰਿਡਕਸ਼ਨ ਰਿਹਾ ਹੈਗਾ ਐਸ ਕੰਪੇਅਰ ਟੂ 2024 ਮਰਡਰਸ ਜਿਹੜੇ ਉਹ 745 ਤੋਂ ਘੱਟ ਕਰ 680 ਕਿਡਨੈਪਿੰਗ ਐਂਡ ਅਬਡਕਸ਼ਨ 1770 ਤੋਂ ਰਿਡਿਊਸ ਹੋ ਕੇ 1583 रेप्स हैव कम डाउन फ्रॉम नौ सौ अड़ताली टू नौ सौ चौताली स्नैचिंग हैव रिड्यूस फ्रॉम तेईस सौ इक्कीस टू अठारह सौ छियाठ करसपॉन्डिंगली डिटेक्शन रिलेटिड क्राइम इनक्रीज हुई है शोइंग ओवरऑल एक्टिविटी ऑफ द पुलिस अंडर द एक्साइज एक्ट एन डी पी एस एक्ट ईवन आर्म्स एक्ट जर्मज एक्ट के अंदर अठ सौ छिहत्तर एफआईआर दर्ज हुई हैं मोर दैन फोर हंड्रेड ਸਮਾਲ ਵੈਪਨਸ ਹੈਵ ਬੀਨ ਰਿਕਵਰਡ ਜਿਹੜੇ ਅਕ੍ਰੋਸ ਦਾ ਇੰਟਰਨੈਸ਼ਨਲ ਬਾਰਡਰ ਜਿਹੜੇ ਪਾਕਿਸਤਾਨ ਤੋਂ ਸਮੱਗਲ ਕੀਤੇ ਗਏ ਹਨ ਓਵਰਆਲ ਲਾਅ ਐਂਡ ਆਰਡਰ ਸਿਚੁਏਸ਼ਨ ਹੈਜ਼ ਰਿਮੇਨਡ ਵੈਲ ਅੰਡਰ ਕੰਟਰੋਲ ਇੱਕ ਟੈਕਟ ਤੇ ਫਰਮਨੈਸ ਦੇ ਨਾਲ ਸਾਰੇ ਐਜੀਟੇਸ਼ਨਸ ਨੂੰ ਡੀਲ ਕੀਤਾ ਗਿਆ ਹੈ ਜਿਹੜੇ ਇੰਪੋਰਟੈਂਟ ਸਟੇਟ ਲੈਵਲ ਇਲੈਕਸ਼ਨਸ ਜ਼ਿਲ੍ਹਾ ਪਰਿਸ਼ਦ ਪੰਚਾਇਤ ਸਮਿਤੀ ਦੇ ਇਲੈਕਸ਼ਨਸ ਉਹਨਾਂ ਨੂੰ ਸਕਸੈਸਫੁਲੀ ਪੀਸਫੁਲੀ ਜਿਹੜਾ ਉਹਨਾਂ ਨੂੰ ਕੰਡਕਟ ਕਰਾਇਆ ਗਿਆ ਹੈ ਕਈ ਬਾਈ ਇਲੈਕਸ਼ਨਸ ਜਿਹੜੇ ਸਟੇਟ ਦੇ ਵਿੱਚ ਪੀਸਫੁਲੀ ਕਰਾਏ ਗਏ ਹੈਗੇ 174 ਕਾਸੋ special operations during the year have been held which have yielded a lot of positive uh, results punjab police along with other stakeholders of society te punjab sarkar de dooje departments de naal milke flood relief vich ik aham bhumika jodi punjab police ne nibhai hai te lokaan nu relief material jada distribute karan de vich te stubble burning de incidents is saal jade hage pichle saal ton 50% kat so ik farmers cooperative naal ਸਟੇਟ ਐਡਮਿਨਿਸਟ੍ਰੇਸ਼ਨ ਦੇ ਕੋਆਪਰੇਸ਼ਨ ਨਾਲ ਪੁਲਿਸ ਦੇ ਕੋਆਪਰੇਸ਼ਨ ਨਾਲ ਸਟੱਬਲ ਬਰਨਿੰਗ ਦੇ ਵਿੱਚ ਰਿਡਕਸ਼ਨ ਹੋਈ ਹੈ ਤੇ ਅਸੀਂ 112 ਦਾ ਜਿਹੜਾ ਇਨਫਰਾਸਟ੍ਰਕਚਰ ਹੈਗਾ ਉਸ ਨੂੰ ਇੰਪਰੂਵ ਕਰਦੇ ਹੋਏ ਉਸ ਦੇ ਵਿੱਚ 25 ਕਰੋੜ ਇਨਵੈਸਟ ਕੀਤਾ ਗਿਆ ਤੇ ਰਿਸਪੌਂਸ ਟਾਈਮ ਜਿਹੜਾ ਹੈਗਾ ਉਹ ਕਾਫੀ ਰਿਡਿਊਸ ਹੋ ਗਿਆ ਤੇ ਹੁਣ 13 ਤੋਂ 14 ਮਿੰਟ ਦਾ ਰਿਸਪੌਂਸ ਟਾਈਮ ਹੈਗਾ 112 ਦੀ ਕਾਲਸ ਦਾ ਪੰਜਾਬ ਸਟੇਟ ਦੇ ਵਿੱਚ ਤੇ ਇਸ ਸਾਲ ਤਿੰਨ ਐਂਟੀ ਡਰੋਨ ਸਿਸਟਮਸ ਡਿਪਲੋਏ ਕੀਤੇ ਗਏ ਹੈਗੇ ਇੰਟਰਨੈਸ਼ਨਲ ਬਾਰਡਰ ਤੇ ਤਰਨ ਤਾਰਨ ਅੰਮ੍ਰਿਤਸਰ ਤੇ ਫਰੋਸਪੋਰਟ ਦੇ ਸਿਕਸ ਦੇ ਵਿੱਚ ਜਿਨ੍ਹਾਂ ਦੇ ਕਾਫੀ ਅੱਛੇ ਰਿਜ਼ਲਟ ਆਏ ਹਨ ਇਨ ਕੋਆਰਡੀਨੇਸ਼ਨ ਵਿਦ ਬੀਐਸਐਫ ਪੰਜਾਬ ਪੁਲਿਸ ਨੇ ਸੈਕੰਡ ਲਾਈਨ ਆਫ ਡਿਫੈਂਸ ਤੇ ਕੰਮ ਕੀਤਾ ਹੈਗਾ 2370 ਸੀਸੀਟੀਵੀ ਕੈਮਰਸ ਇੰਸਟਾਲ ਕੀਤੇ ਗਏ ਹੈਗੇ ਸਬ 120 ਲੋਕੇਸ਼ਨਸ ਤੇ ਤੇ ਜਿਹੜੀ ਇੱਕ ਇੰਟਰਨਲ ਸਿਕਿਉਰਿਟੀ ਗ੍ਰਿਡ ਹੈ ਉਸ ਨੂੰ ਮਜ਼ਬੂਤ ਕੀਤਾ ਗਿਆ ਹੈਗਾ ਵਿਦ ਕੋਆਪਰੇਸ਼ਨ ਆਫ 올 ਸਿਕਿਉਰਿਟੀ ਏਜੰਸੀਜ਼ ਵੈਲਫੇਅਰ ਵੱਲ ਵੀ ਸਾਡਾ ਪੂਰਾ ਧਿਆਨ ਰਿਹਾ ਹੈ ਇਸ ਸਾਲ ਅਸੀਂ 38 ਕਰੋੜ ਦੇ ਇੰਸ਼ੋਰੈਂਸ ਕਲੇਮਸ ਜਿਹੜੇ ਉਹ ਰੀਲਿਸ ਕਰਾਏ ਹੈਗੇ ਸਵਾ 11 ਕਰੋੜ ਦੇ ਫੰਡਸ ਵੈਲਫੇਅਰ ਲਈ ਇਨਫਰਾਸਟ੍ਰਕਚਰ ਫੈਸਿਲਿਟੀਆਂ ਕ੍ਰੀਏਟ ਕਰਨ ਲਈ ਪੰਜਾਬ ਪੁਲਿਸ ਨੇ ਸਪੈਂਡ ਕੀਤੇ ਹੈਗੇ ਤੇ 10 ਕਰੋੜ ਤੋਂ ਵੱਧ ਰਿਫੰਡੇਬਲ ਲੋਨਸ ਪੰਜਾਬ ਪੁਲਿਸ ਦੇ EMPLOYEES ਨੂੰ ਦਿੱਤੇ ਗਏ ਨੇ ਰੋਡ ਸੇਫਟੀ ਦੇ ਵਿੱਚ देयर हैज बीन ਅ ਰਿਡਕਸ਼ਨ ਇਨ ਫੈਟੈਲਿਟੀਜ਼ ਆਲਸੋ 4829 2023 ਦੇ ਵਿੱਚ ਸੀਗੀਆਂ ਤੇ 4758 2024 ਦੇ ਵਿੱਚ ਹੋਈਆਂ ਤੇ ਰੋਡ ਐਕਸੀਡੈਂਟਸ ਦੇ ਵਿੱਚ ਵੀ ਟਕਲਾਈਨ ਹੋਇਆ ਹੈਗਾ ਇੱਕ ਇੰਟੈਲੀਜੈਂਟ ਸਿਟੀ ਸਰਵੇਲੈਂਸ ਐਂਡ ਟ੍ਰੈਫਿਕ ਮੈਨੇਜਮੈਂਟ ਸਿਸਟਮ ਹੈਸ ਬੀਨ ਇੰਟਰਡਿਊਸਡ ਇਨ ਮੁਹਾਲੀ ਤੇ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਪਾਇਲਟ ਪ੍ਰੋਜੈਕਟ ਇੰਟਰਡਿਊਸ ਕੀਤਾ ਗਿਆ ਹੈਗਾ ਜਿਸ ਦਾ ਪੋਜ਼ਿਟਿਵ ਅਸਰ ਹੋਇਆ ਹੈ ਸਾਈਬਰ ਫਰਾਡ ਦੇ ਵਿੱਚ ਟੋਟਲ ਡਿਫਰਾਡੇਡ ਅਮਾਉਂਟ ਜਿਹੜਾ 418 ਕਰੋੜ ਦੇ ਵਿੱਚ 80 ਕਰੋੜ ਦਾ ਜਿਹੜਾ ਲੀਅਨ ਅਮਾਉਂਟ ਫ੍ਰੀਜ਼ ਕਰਵਾਇਆ ਗਿਆ ਹੈ ਜਿਹੜਾ ਤਕਰੀਬਨ 19% ਆਫ ਡਿਫਰਾਡੇਡ ਅਮਾਉਂਟ ਹੈਗਾ ਇਹ ਇੰਡੀਆ ਦੇ ਵਿੱਚ 4th ਹਾਈest ਪਰਸੈਂਟੇਜ ਹੈ ਕਿ ਸਟੇਟਾ ਦੇ ਵਿੱਚ ਤੇ ਡਿਜੀਟਲ ਅਰੈਸਟ ਦੇ ਸਕੈਮਸ ਦੇ ਵਿੱਚ ਮਿਊਲ ਅਕਾਊਂਟਸ ਨੂੰ ਜੋ 300 ਮਿਊਲ ਅਕਾਊਂਟਸ ਨੂੰ ਡੀਟਰਲਾਈਜ਼ ਕੀਤਾ ਗਿਆ ਹੈਗਾ ਸੋ ਖਰਜ਼ ਜ਼ਿਲ੍ਹੇ ਦੇ ਵਿੱਚ ਹੁਣ ਇੱਕ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਫੰਕਸ਼ਨ ਕਰ ਰਿਹਾ ਹੈ ਪੰਜਾਬ ਜਿਹੜਾ ਹੈਗਾ ਨਿਊ ਕ੍ਰਿਮੀਨਲ ਲਾਜ਼ ਦੇ ਵਿੱਚ ਨਿਆਂ ਸੇਤੂ ਜਿਹੜੀ ਐਪਲੀਕੇਸ਼ਨ ਹੈ ਕਿ ਉਹ ਸਭ ਤੋਂ ਪਹਿਲੇ ਗੋ ਲਾਈਫ ਪੰਜਾਬ ਦੇ ਵਿੱਚ ਖੁਈ ਸੀਗੀ ਤੇ ਸਟੇਟਾਂ ਦੇ ਵਿੱਚ ਤੇ ਪੰਜਾਬ ਨੇ ਈ ਸਾਕਸ਼ੀ ਐਪ ਦੇ ਵਿੱਚ 70000 ਤੋਂ ਵੱਧ ਜਿਹੜੇ ਕ੍ਰਾਈਮ ਸੀਨ ਵੀਡੀਓਜ਼ ਅਪਲੋਡ ਕੀਤੇ ਹੈਗੇ ਇੱਕ ਮਾਡਰਨ ਸੈਂਟੀਫਿਕ ਤੇ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਵੱਲ ਪੰਜਾਬ ਪੁਲਿਸ ਦਾ ਪੂਰਾ ਫੋਕਸ ਰਿਹਾ ਹੈ ਤੇ ਤਕਰੀਬਨ 20000 ਤੋਂ ਵੱਧ ਪੁਲਿਸ ਪਰਸਨਲ ਨੂੰ ਟ੍ਰੇਨ ਕੀਤਾ ਗਿਆ ਹੈਗਾ ਇਸ ਸਾਲ ਤਾਂ ਕਿ ਉਹਨਾਂ ਦੀ ਸਕਿੱਲ ਅਪਗ੍ਰੇਡੇਸ਼ਨ ਇਨ ਫੀਲਡਸ ਲਾਈਕ ਸਾਈਬਰ ਸਿਕਿਉਰਿਟੀ ਡਿਜੀਟਲ ਫੋਰੈਂਸਿਕਸ ਸੋ ਪੰਜਾਬ ਪੁਲਿਸ ਦਾ ਇੱਕ ਐਂਬੀਸ਼ੀਅਸ ਪਲਾਨ ਹੈ ਫੋਰਸ ਨੂੰ ਅਪਗ੍ਰੇਡ ਕਰਨ ਦਾ ਮਾਡਰਨਾਈਜ਼ ਕਰਨ ਦਾ ਤਾਂ ਕਿ ਜਿਹੜੀ ਮਾਡਰਨ ਪੁਲਿਸਿੰਗ ਦੇ ਚੈਲੰਜਸ ਨੂੰ ਪੰਜਾਬ ਪੁਲਿਸ ਆਉਣ ਵਾਲੇ ਦਿਨਾਂ ਚ 2026 ਦੇ ਵਿੱਚ ਪੂਰੀ ਤਰ੍ਹਾਂ ਜਿਹੜਾ ਹੈਗਾ ਉਹਨਾਂ ਨੂੰ ਫੇਸ ਕਰ ਸਕੇ